ਜੀ ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਆਪਾਂ ਪੁਰਾਣੇ ਸੂਟ ਤੋਂ ਇੱਕ ਡਰੈਸ ਰੈਡੀ ਕਰਾਂਗੇ, ਠੀਕ ਹੈ ਜੀ। ਆਪਣੀ ਡਰੈਸ ਆ ਜੋ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਜੋ ਇਸ ਦੇ ਪੱਲੇ ਸੀਗੇ ਸੂਟ ਦੇ, ਉਹ ਆਪਾਂ ਕਟਿੰਗ ਕਰਕੇ ਇਸ ਦੀ ਇੱਦਾਂ ਬਾਟੀ ਲਗਾਤੀ। ਇਸ ਦਾ ਇਹ ਦੁਪੱਟਾ ਸੀਗਾ, ਠੀਕ ਹੈ ਜੀ। ਇਹ ਦੁਪੱਟਾ ਤੁਸੀਂ ਦੇਖ ਸਕਦੇ ਹੋ, ਔਰ ਔਰਗੰਜ਼ਾ ਦਾ ਸੀਗਾ, ਠੀਕ ਹੈ ਜੀ। ਇਸ 'ਤੇ ਆਪਾਂ ਜੋ ਆਪਾਂ ਇਸ ਦੀ ਸਾਈਡ ਸੀਗੀ, ਠੀਕ ਹੈ ਜੀ, ਇਹ ਵਾਲੀ ਇਸ ਦੇ ਦੁਪੱਟੇ ਦੇ ਲੱਗਿਆ ਹੋਇਆ ਸੀ ਫੋਰ ਸਾਈਡ, ਠੀਕ ਹੈ ਜੀ। ਇਸ 'ਤੇ ਆਪਾਂ ਚੋਣਾ ਪਾ ਕੇ ਇਸ ਨੂੰ ਤੁਸੀਂ ਦੇਖਦੇ ਹੋ, ਆਪਾਂ ਨਿੱਕੇ ਨਿੱਕੇ ਗੈਦਰ ਪਾ ਕੇ ਅਤੇ ਇਸ ਦਾ ਆਪਾਂ ਜੋ ਬਟਨ ਆ ਉਹ ਆਪਾਂ ਇਸ ਕੱਪੜੇ 'ਤੇ ਬਣਾ ਕੇ, ਠੀਕ ਹੈ ਜੀ, ਮੜ੍ਹਤੇ ਆ। ਅਤੇ ਇਸ ਦੀ ਜਿਹੜੀ ਫੋਰ ਸਾਈਡ ਲੈਸ ਸੀਗੀ ਆਪਾਂ ਇੱਦਾਂ ਹੀ ਰੱਖੀ ਆ, ਦੇਖ ਸਕਦੇ ਹੋ, ਆਪਾਂ ਇਸ ਦੇ ਘੇਰੇ 'ਤੇ ਕਰਤੀ, ਠੀਕ ਹੈ ਜੀ। ਅਤੇ ਇਸ ਦੀ ਸਲਵਾਰ ਆਪਾਂ ਸਟੇਟ ਕਰਤੀ।